ਖਡੂਰ ਸਾਹਿਬ ਦੇ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ, ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ, ਜਿਨ੍ਹਾਂ ਦੀ ਪੈਰੋਲ ਨੂੰ ਲੈ ਕੇ ਅੱਜ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਏ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ, ਜੇਕਰ ਪੈਰੋਲ ਰੱਦ ਕੀਤੀ ਗਈ ਹੈ ਤਾਂ ਕਿਸ ਆਧਾਰ ਤੇ ਇਹ ਪੈਰੋਲ ਰੱਦ ਹੋਈ ਏ। ਜੋ ਅੰਮ੍ਰਿਤਪਾਲ ਦਾ ਕਾਨੂੰਨੀ ਹੱਕ ਏ, ਜੋ ਸੰਸਦ ਦੇ ਵਿੱਚ ਉਹ ਆਪਣੇ ਹਲਕੇ ਦੇ ਮੁੱਦੇ ਚੁੱਕ ਸਕੇ। ਜੋ ਅੰਮ੍ਰਿਤਪਾਲ ਦੀ ਪੈਰੋਲ ਉਹਨਾਂ ਨੇ ਸੰਸਦ ਵਿੱਚ ਹਿੱਸਾ ਲੈਣ ਵਾਸਤੇ ਪਟੀਸ਼ਨ ਦਾਇਰ ਕੀਤੀ ਸੀ, ਪਰ ਉਸ ਨੂੰ ਪੰਜਾਬ ਸਰਕਾਰ ਨੇ ਰੱਦ ਕਰਨ ਲਈ ਹਾਈ ਕੋਰਟ ਨੂੰ ਲਿਖਿਆ, ਜਿਸ ਦੇ ਬਾਰੇ ਅੱਜ ਫਿਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਾਰਨ ਪੁੱਛਿਆ ਹੈ। ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਹਲਕਾ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਹਲਕਾ ਖਡੂਰ ਸਾਹਿਬ ਦੀ ਨੁਮਾਇੰਦਗੀ ਕਰਦੇ ਨੇ, ਲਗਭਗ 19 ਲੱਖ ਜੋ ਵੋਟਰ ਨੇ ਉਹਨਾਂ ਦੇ ਵੱਲੋਂ ਉਹਨਾਂ ਨੂੰ ਚੁਣਿਆ ਗਿਆ ਹੈ, ਜਿਨ੍ਹਾਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਪੰਜਾਬ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਰੱਖਿਆ ਹੋਇਆ ਹੈ। ਪਿਛਲੇ 3 ਸਾਲਾਂ ਤੋਂ ਉਹਨਾਂ ਦੇ ਉੱਪਰ ਤੀਸਰੀ ਵਾਰ NSA ਵਧਾਈ ਗਈ ਹੈ। ਜੋ ਹੁਣ ਸਰਦ ਰੁੱਤ ਸੈਸ਼ਨ ਇਜਲਾਸ ਸ਼ੁਰੂ ਹੋਣਾ ਸੀ, ਉਸ ਤੋਂ ਪਹਿਲਾਂ ਅੰਮ੍ਰਿਤਪਾਲ ਨੇ ਜੋ ਆਪਣੀ ਪਟੀਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ, ਤੇ ਸੁਪਰੀਮ ਕੋਰਟ ਨੇ ਉਹਨਾਂ ਦੀ ਪਟੀਸ਼ਨ ਹਾਈ ਕੋਰਟ ਨੂੰ ਭੇਜ ਦਿੱਤੀ ਕਿ ਹਾਈ ਕੋਰਟ ਦੇ ਵਿੱਚੋਂ ਪਹਿਲਾਂ ਆਪਣੇ ਪੱਖ ਰੱਖੋ। ਸੋ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਕੋਲੋਂ ਇਸ ਦੀ ਇਜਾਜ਼ਤ ਮੰਗੀ ਸੀ ਕਿ ਪੰਜਾਬ ਸਰਕਾਰ ਜੇਕਰ ਪੈਰੋਲ ਦੇਣ ਵਿੱਚ ਹਾਈ ਕੋਰਟ ਫੈਸਲਾ ਕਰਦੀ ਹੈ ਤਾਂ ਪੰਜਾਬ ਸਰਕਾਰ ਦਾ ਕੀ ਪੱਖ ਹੋਵੇਗਾ, ਤੇ ਪੰਜਾਬ ਸਰਕਾਰ ਨੇ ਹਾਈ ਕੋਰਟ ਨੂੰ ਜੋ ਉਹਨਾਂ ਦੀ ਪੈਰੋਲ ਰੱਦ ਕਰਨ ਲਈ ਲਿਖ ਦਿੱਤਾ, ਜਿਸ ਤੋਂ ਬਾਅਦ ਅੱਜ ਫਿਰ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਉਸ ਪੈਰੋਲ ਨੂੰ ਲੈ ਕੇ ਸੁਣਵਾਈ ਹੋਈ, ਜਿਸ ਵਿੱਚ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ। ਅੰਮ੍ਰਿਤਪਾਲ ਸਿੰਘ ਜਿਸ ਦੀ ਪੈਰੋਲ ਰੱਦ ਕਰਨ ਵਾਸਤੇ ਪੰਜਾਬ ਸਰਕਾਰ ਨੇ ਇਹ ਲਿਖ ਕੇ ਹਾਈ ਕੋਰਟ ਨੂੰ ਭੇਜਿਆ ਸੀ, ਉਸ ਵਿੱਚ ਜੋ ਅੰਮ੍ਰਿਤਪਾਲ ਦੇ ਮੁੱਢਲੇ ਆਧਾਰ ਤੇ ਸਮੱਗਰੀ ਨੂੰ ਪੇਸ਼ ਕਰਕੇ ਜਿਸ ਦੇ ਆਧਾਰ ਤੇ ਅੰਮ੍ਰਿਤਪਾਲ ਦੀ ਪੈਰੋਲ ਅਰਜ਼ੀ ਨੂੰ ਖਾਰਜ ਕੀਤਾ ਹੈ ਪੰਜਾਬ ਸਰਕਾਰ ਨੇ, ਉਹ ਪੇਸ਼ ਕੀਤੀ ਜਾਵੇ, ਉਸ ਦਾ ਅਸਲ ਸੱਚ ਦੱਸਿਆ ਜਾਵੇ। ਸੋ ਬੈਂਚ ਨੇ ਇਹ ਨਿਰਦੇਸ਼ ਉਦੋਂ ਜਾਰੀ ਕੀਤਾ ਜਦੋਂ ਰਾਜ ਦੇ ਵਕੀਲ ਅਨੁਪਮ ਗੁਪਤਾ ਨੇ ਅਦਾਲਤ 'ਚੋਂ ਦਲੀਲ ਦਿੱਤੀ ਕਿ ਇਹ ਮਾਮਲਾ ਰਾਸ਼ਟਰੀ ਸੁਰੱਖਿਆ ਨਾਲ ਜੁੜਿਆ ਹੋਇਆ ਹੈ, ਰਾਸ਼ਟਰੀ ਹਿੱਤਾਂ ਤੇ ਰਾਸ਼ਟਰੀ ਰੱਖਿਆ ਨਾਲ ਜੁੜਿਆ ਹੋਇਆ ਹੈ। ਉਹਨਾਂ ਦਾ ਕਹਿਣਾ ਸੀ ਕਿ ਜੇਕਰ ਅੰਮ੍ਰਿਤਪਾਲ ਨੂੰ ਪੈਰੋਲ ਮਿਲਦੀ ਹੈ ਤਾਂ ਉਸ ਨੂੰ ਬੋਲਣ ਦੀ ਆਜ਼ਾਦੀ ਮਿਲ ਜਾਵੇਗੀ ਤੇ ਇਸ ਨਾਲ ਕਾਨੂੰਨ ਵਿਵਸਥਾ ਪ੍ਰਭਾਵਿਤ ਹੋ ਸਕਦੀ ਹੈ।
ਜੇਕਰ ਸਾਡੇ ਸੰਵਿਧਾਨ ਦੇ ਵਿੱਚ ਹਰੇਕ ਆਦਮੀ ਨੂੰ ਆਪਣਾ ਬੋਲਣ ਦੀ ਆਜ਼ਾਦੀ ਹੈ, ਹਰੇਕ ਆਦਮੀ ਨੂੰ ਜੋ ਬੋਲ ਕੇ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਹੈ, ਜਿਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਇਹ ਵਿਚਾਰਾਂ ਨੂੰ ਕਿਉਂ ਦੱਬਿਆ ਜਾ ਰਿਹਾ ਹੈ? ਅੰਮ੍ਰਿਤਪਾਲ ਜਿਹੜਾ ਕਿ ਇਕੱਲਾ ਨਹੀਂ, ਲਗਭਗ 20 ਲੱਖ ਦੇ ਕਰੀਬ ਵੋਟਰਾਂ ਦੇ ਵੱਲੋਂ ਚੁਣਿਆ ਹੋਇਆ ਉਹ ਹਲਕਾ ਖਡੂਰ ਸਾਹਿਬ ਦਾ ਸੰਸਦ ਮੈਂਬਰ ਹੈ, ਫਿਰ ਉਸ ਦੀ ਆਜ਼ਾਦੀ ਦੇ ਉੱਪਰ ਇਹ ਪਾਬੰਦੀ ਕਿਉਂ ਲਾਈ ਜਾ ਰਹੀ ਹੈ? ਜੋ ਆਪਣੇ ਹਲਕੇ ਦੀਆਂ ਮੰਗਾਂ ਸੰਸਦ ਵਿੱਚ ਰੱਖ ਕੇ, ਜੋ ਸੰਸਦ ਦੇ ਵਿੱਚੋਂ ਜਿਹੜਾ ਆਪਣੇ ਹਲਕੇ ਲਈ ਗ੍ਰਾਂਟ ਲਿਆਉਣਾ ਚਾਹੁੰਦਾ ਹੈ, ਜਿਸ ਨੂੰ ਲੈ ਕੇ ਜੋ ਪਿਛਲੇ ਕੁਝ ਮਹੀਨਿਆਂ ਵਿੱਚ ਹਲਕਾ ਖਡੂਰ ਸਾਹਿਬ ਤਰਨਤਾਰਨ ਦੇ ਵਿੱਚ ਹੜ੍ਹ ਆਏ ਸੀ ਔਰ ਹੜ੍ਹਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ, ਉਹ ਸੰਸਦ ਵਿੱਚ ਆਪਣੇ ਹਲਕੇ ਦੀ ਨੁਮਾਇੰਦਗੀ ਕਰਦਿਆਂ ਹੋਇਆਂ ਜੋ ਉਹਨਾਂ ਹੜ੍ਹਾਂ ਦੇ ਲਈ ਭਰਪਾਈ ਕਰਨ ਵਾਸਤੇ ਸਰਕਾਰ ਦੇ ਕੋਲੋਂ ਜਾ ਕੇ ਗ੍ਰਾਂਟ ਦੀ ਮੰਗ ਕਰਨੀ ਚਾਹੁੰਦਾ ਸੀ ਔਰ ਆਪਣੇ ਹਲਕੇ ਨੂੰ ਫਿਰ ਜਿਹੜਾ ਕਿ ਆਪਣੇ ਪੈਰਾਂ 'ਤੇ ਖੜ੍ਹਾ ਕਰਨ ਵਾਸਤੇ ਜੋ ਸੈਂਟਰ ਤੋਂ ਕੁਝ ਨਾ ਕੁਝ ਆਪਣੇ ਹਲਕੇ ਲਈ ਲਿਆ ਕੇ ਦੇਣ ਵਾਸਤੇ ਉਸਨੇ ਪੈਰੋਲ ਦੀ ਮੰਗ ਕੀਤੀ ਸੀ ਕਿ ਮੈਂ ਆਪਣੇ ਹਲਕੇ ਦੀ ਸਮੱਸਿਆਵਾਂ ਦੱਸ ਸਕਾਂ ਜਿਹੜਾ ਸੰਸਦ ਦੇ ਵਿੱਚ ਜਾ ਕੇ ਔਰ ਆਪਣੇ ਹਲਕੇ ਦੀ ਸੰਸਦ ਦੇ ਵਿੱਚ ਜਾ ਕੇ ਪੂਰੀਆਂ ਮੰਗਾਂ ਨੂੰ ਰੱਖ ਸਕਾਂ, ਤਾਂ ਕਿ ਮੇਰੇ ਹਲਕੇ ਵੱਲ ਵੀ ਜਿਹੜਾ ਕਿ ਸੰਸਦ ਦੇ ਵੱਲੋਂ ਕੇਂਦਰ ਸਰਕਾਰ ਵੱਲੋਂ ਜੋ ਫੰਡ ਮੁਹੱਈਆ ਕਰਵਾਏ ਜਾਂਦੇ ਨੇ, ਉਹ ਮੇਰੇ ਹਲਕੇ ਨੂੰ ਫੰਡ ਮੁਹੱਈਆ ਕਰਵਾਏ ਜਾਣ। ਜਿਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਉਹਨਾਂ ਦੀ ਪੈਰੋਲ ਰੱਦ ਕਰਨ ਲਈ ਜੋ ਅਰਜ਼ੀ ਲਿਖੀ ਸੀ ਜੋ ਹਾਈ ਕੋਰਟ ਨੂੰ, ਔਰ ਹਾਈ ਕੋਰਟ ਨੇ ਅੱਜ ਸੁਣਵਾਈ ਕਰਦੇ ਹੋਏ ਪੰਜਾਬ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਕਿ ਉਸ ਦੇ ਉਹ ਕਾਰਨ ਦੱਸੇ ਜਾਣ ਕਿ ਅੰਮ੍ਰਿਤਪਾਲ ਦੀ ਆਜ਼ਾਦੀ, ਉਸ ਦੇ ਬੋਲਣ ਦੀ ਆਜ਼ਾਦੀ ਦੇ ਉੱਪਰ ਕਿਉਂ ਪਾਬੰਦੀ ਲਾਈ ਹੋਈ ਹੈ। ਜੋ ਅੰਮ੍ਰਿਤਪਾਲ ਇੱਕ ਸੰਸਦ ਮੈਂਬਰ ਨੇ, ਜਿਨ੍ਹਾਂ ਨੂੰ ਇਹ ਆਜ਼ਾਦੀ ਹੈ ਕਿ ਉਹ ਆਪਣੇ ਵਿਚਾਰ ਰੱਖ ਸਕਣ ਸੰਸਦ ਦੇ ਵਿੱਚ ਜਾ ਕੇ, ਜਿਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ, ਅੰਮ੍ਰਿਤਸਰ ਦੇ ਐਸਐਸਪੀ, ਡਿਪਟੀ ਕਮਿਸ਼ਨਰ, ਜਿਨ੍ਹਾਂ ਨੂੰ ਹੁਣ ਇਹ ਤਲਬ ਕੀਤਾ ਗਿਆ ਹੈ ਹਾਈ ਕੋਰਟ ਦੇ ਵੱਲੋਂ ਕਿ ਤੁਸੀਂ ਆਪਣੇ ਉਹ ਪੱਖ ਰੱਖੋ ਜਿਨ੍ਹਾਂ ਦੇ ਰਾਹੀਂ ਤੁਸੀਂ ਉਹਨਾਂ ਦੀ ਪੈਰੋਲ ਰੱਦ ਕੀਤੀ ਹੈ। ਜੋ ਵੱਡਾ ਫੈਸਲਾ ਹੋਇਆ ਹੈ ਹਾਈ ਕੋਰਟ ਦੇ ਵੱਲੋਂ, 8 ਦਸੰਬਰ ਤੱਕ ਇਸ ਦੇ ਉੱਪਰ ਫਿਰ ਸੁਣਵਾਈ ਹੋਣੀ ਹੈ, ਜੋ ਪੈਰੋਲ ਮਿਲ ਸਕਦੀ ਹੈ ਅੰਮ੍ਰਿਤਪਾਲ ਨੂੰ ਸੰਸਦ ਵਿੱਚ ਹਿੱਸਾ ਲੈਣ ਵਾਸਤੇ।